ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਛਿਛਰੇਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਫਤਿਹਗੜ੍ਹ।
ਤਹਿਸੀਲ ਬਟਾਲਾ।
ਤਹਿਸੀਲ ਬਟਾਲਾ, ਠੀਕ ਹੈ ਜੀ। ਬਾਈ ਕੋਲ ਅੱਜ ਦੋ ਟੌਪ ਦੀਆਂ ਵਹਿੜਾਂ ਵਾ, ਫਾਰਮ ਵਾਲੀਆਂ ਵੱਡੀਆਂ। ਬਾਕੀ ਵੀਰ ਜੀ ਲੈਨੇ ਵੀਰ ਕੋਲ ਸਾਰੀ ਜਾਣਕਾਰੀ।
ਮੂੰਹੋਂ ਛਿੱਗੀ ਜੇ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਵੀਰ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਵੀਰ, ਨਾਮ ਮੇਰਾ ਪੀਟਰ ਜੇ, ਪਿੰਡ ਮੇਰਾ ਛਿਛਰੇਵਾਲ ਜੇ।
ਠੀਕ ਆ ਜੀ।
ਤੇ ਪੋਸਟ ਆਫ ਤੇਜਾ ਕਲਾਂ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਿਓ ਜੀ।
97814 ਜੇ, 43845।
ਠੀਕ ਆ ਜੀ। ਵਹਿੜਾਂ ਆ ਗਈਆਂ ਆਪਣੇ ਕੋਲ ਅੱਜ ਦੋ ਵੱਡੀਆਂ, ਹਨਾ ਜੀ?
ਹਾਂਜੀ ਵੀਰ ਜੀ, ਆਹ ਛਿੱਗੀ ਜੇ, ਉਹ ਜਵਾਨ ਜੇ।
ਅੱਛਾ, ਇਹ ਛਿੱਗੀ ਆ, ਉਹ
ਇਹਦਾ ਸੂਆ ਦੂਜਾ ਤੇ ਉਹਦਾ ਵੀ ਉਦਾਂ ਦੂਜਾ ਜੀ।
ਠੀਕ ਆ ਵੀਰੇ, ਇਹ ਫਾਰਮ ਵਾਲੀ ਵਹਿੜ ਵੱਡੀ, ਫੁੱਲ ਟੌਪ ਦੀ।
2 ਦਿਨ ਦੀ ਸੂਈ ਜੇ।
ਠੀਕ ਹੈ ਜੀ, 2 ਦਿਨ।
ਦੁੱਧ 20 ਕਿਲੋ ਚੋ ਕੇ ਦਾਂਗੇ, ਦੋ ਟਾਈਮ ਚੋ ਲੇ ਕੋਈ, ਤਿੰਨ ਟਾਈਮ ਚੋ ਲੇ।
ਠੀਕ ਹੈ ਵੀਰੇ, ਠੀਕ ਹੈ ਜੀ। ਬਾਕੀ ਬਾਕੀ ਬਰੀਡ ਬਰੂਡ ਫੁੱਲ ਆ, ਫੁੱਲ ਵੱਡੀ ਵਹਿੜ ਆ, ਹਨਾ ਜੀ?
ਬੋਲਾ ਬੋਲਾ। ਪਹਿਲੇ ਸੂਏ ਵੀਰ 25-26 ਕਿਲੋ ਦੁੱਧ ਭਰਿਆ, ਦੋਵਾਂ ਦਿਨਾਂ ਦੀ ਸੂਈ ਆ ਜੀ, ਦੂਜਾ ਦਿਨ ਅੱਜ।
ਠੀਕ ਆ ਜੀ, ਠੀਕ ਆ ਜੀ। ਬਾਕੀ ਖੋਲ ਕੇ ਤੋਰੀਏ ਵੀਰ, ਹਨਾ ਜੀ?
ਲਓ ਜੀ ਵੀਰ ਜੀ, ਤੋਰ ਦਿੰਦੇ।
ਦੇਖੋ ਵੀਰ ਜੀ, ਚੰਗੀ ਵਹਿੜ ਆ, ਟੌਪ ਦੀ, ਥੱਲਿਓਂ ਪੰਡਾਂ ਹੀ ਪਾਈ ਫਿਰਨ ਡਈ ਆ।
ਇਹ ਕੋਈ ਡੱਕੀ ਨਹੀਂ ਵੀਰ ਜੀ, ਚੋਈ।
ਹਾਂਜੀ, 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 ਠੀਕ ਹੈ ਵੀਰੇ।
ਉਹ ਦੋ ਟਾਈਮ ਚੋਲੇ ਅੱਖਾਂ ਬਣੀ ਆਊਗੀ ਜੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਬਾਕੀ ਥੱਲਿਓਂ ਪੰਡਾਂ ਹੀ ਪਾਈ ਫਿਰਨ ਡਈ ਹੈ ਨਾ ਜੀ।
ਹਾਂਜੀ ਵੀਰ ਜੀ।
ਦੁੱਧ ਦੱਧ ਚੰਗਾ ਚਵਾਈ ਜਾਊਗੀ।
ਦੁੱਧ ਵੀਰ ਜੀ, ਅਸੀਂ ਤੁਹਾਨੂੰ ਦੱਸਣ ਡਏ ਆ ਤੇ।
ਹਾਂਜੀ, ਹਾਂਜੀ। ਆਜੋ, ਲੈ ਆਓ, ਲੈ ਆਓ, ਲੈ ਆਓ, ਆਜੋ ਭਾਜੀ।
ਮੂੰਹ ਦੀ ਬਣਾ ਲਓ ਵੀਰ ਜੀ।
ਹਾਂਜੀ, ਹਾਂਜੀ।
ਆਹ ਮੂੰਹ ਇੱਕ ਮਿੰਟ, ਆਹ ਵੇਖੋ।
ਇੱਥੇ ਖਲੋ, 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 ਖਲੋ ਇੱਥੇ।
ਮੂੰਹੋਂ ਵੀ ਛਿੱਗੀ ਜੇ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਇਹ ਨਹੀਂ ਕੋਈ।
ਠੀਕ ਹੈ ਜੀ, ਲੈ ਜੀ।
ਉਹਦੇ ਬੱਚੇ ਦਾ ਹੇਵਾ ਕਰਦੀ ਆ।
ਹਾਂਜੀ, ਹਾਂਜੀ। ਸੱਜਰ ਸੂਈ ਆ ਨਾ ਨਾਲੇ।
ਉਹ ਦੂਜੀ ਵੀ ਖੋਲਾਂ ਵੀਰ ਜੀ?
ਰੁਕ ਜਾ ਵੀਰ ਜੀ, ਪਹਿਲਾਂ ਇਹਦਾ ਆਪਾਂ ਰੇਟ ਰੂਟ ਕਰ ਲਈਏ ਜੀ। ਰੇਟ ਫਿਰ ਭਾਜੀ ਜਾਇਜ਼ ਜਾਇਜ਼ ਕਰਨਾ ਏ।
ਭਾਜੀ ਜਾਇਜ਼ ਕਰਾਂਗੇ ਜੋ ਵੱਛੀ ਦਾ।
ਹਾਂਜੀ।
ਉਦਾਂ
ਆਹ ਬੱਚਾ ਆ ਗਿਆ ਜੀ, ਹਨਾ? ਵੱਛਾ ਕਿ ਵੱਛੀ ਆ ਗਈ?
ਵੱਛੀ ਸਰ ਜੀ, ਵੱਛੀ ਜੇ।
ਠੀਕ ਹੈ ਵੀਰੇ, ਵੱਛੀ ਆ ਗਈ।
ਨਾੜੂ ਨਾਲ ਜੇ, ਵੇਖ ਲਓ।
ਦੀ।
ਕੱਲ੍ਹ ਦੀ ਸੂਈ ਜੇ ਵੱਛੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਬਾਕੀ ਵਹਿੜ ਚ ਕੋਈ ਸ਼ੱਕ ਨਹੀਂ, ਪੂਰੀ ਐ ਟੌਪ ਦੀ ਆ, ਹਨਾ ਜੀ?
ਹਾਂਜੀ।
ਇਹਦਾ ਫਿਰ ਰੇਟ ਵੀਰ ਜੀ?
ਰੇਟ ਵੀਰ ਜੀ, ਅਸੀਂ ਤਾਂ ਰੇਟ ਰੱਖਿਆ ਜੇ 90,000 ਤੇ ਹਾਂ ਨਾ ਜੇ ਜਿਹੜੀ ਆ ਨਾ।
ਹਾਂਜੀ।
ਹਾਂ ਨਾ ਜੇ 85,000 ਦੀ ਵੱਛੀ ਦੇ ਦਾਂਗੇ।
ਹਾਂ ਨਾ 85,000 ਦੀ।
ਹਾਂਜੀ, ਜਿਹਦੇ ਚੋਂ ਰੁਪਈਆ ਵੀ ਨਹੀਂ ਜੇ ਘਟਣਾ।
ਚਲੋ ਛੋਟ ਛਾਟ ਖੁਸ਼ੀ ਨਾਲ ਕਰ ਦਿਓ ਜੀ।
ਉਹ 200-300 ਉਦਾਂ ਖੁਸ਼ੀ ਨਾਲ 500 ਕਰ ਦਾਂਗੇ।
ਚਲੋ ਠੀਕ ਹੈ ਜੀ, ਬਾਕੀ ਕੋਈ ਭੈਣ ਭਰਾ ਇੱਥੇ ਆਏ, ਆਪਣੀ ਤਸੱਲੀ ਕਰਕੇ ਖੜੇ, ਹਨਾ ਜੀ?
ਭਾਜੀ, ਚੋ ਕੇ ਖੜੇ।
ਠੀਕ ਹੈ ਵੀਰੇ, ਠੀਕ ਹੈ।
ਦੋ ਟਾਈਮ, ਤਿੰਨ ਟਾਈਮ ਚੋ ਕੇ ਖੜੇ।
ਵੇਖੋ ਵੀਰ ਜੀ, ਥਣ ਥੁਣ ਵੀ ਚੰਗਾ ਲੱਗਾ ਹੱਥ ਦੀ।
ਬਾਕੀ ਆਹ ਵੇਖੋ ਵੀਰ ਜੀ।
ਸਹੀ ਗੱਲ ਹੈ।
ਜਿੱਦਾਂ ਮਰਜ਼ੀ ਕੋਈ ਬਹਿ ਜਾਏ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਗਾੜੀ ਆ ਗਈ ਵੀਰੇ।
ਇਹ ਕੋਈ ਆਪਾਂ ਟਾਈਮ ਨਹੀਂ ਲਾਇਆ, ਸਵੇਰੇ ਚੋਈ 6 ਵਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਗਾੜੀ ਆ ਗਈ ਗੱਭਣ ਵਹਿੜ।
ਹਾਂਜੀ।
ਇਹ ਵੀ ਫੁੱਲ ਵੱਡੀ, ਚੰਗੀ ਰਾਜੀ ਰੂਜੀ ਲਹੂ ਵਾਲੀ ਹੈ ਨਾ ਜੀ?
ਹਾਂਜੀ, ਦਿਨ 15 ਲੈਂਦੀ ਜੀ।
ਦਿਨ 15 ਲੈਂਦੀ।
ਹਾਂਜੀ।
ਇਹਨੂੰ ਖੋਲ ਕੇ ਤੋਰੀਏ ਵੀਰੇ।
ਲਓ ਜੀ।
ਦੇਖੋ ਵੀਰ ਜੀ, ਚੰਗੀ ਟੌਪ ਦੀ ਵੈੜ ਆ ਵੀ, ਦੋਵੇਂ ਵੈੜਾਂ ਚੰਗੀਆਂ ਟੌਪ ਦੀਆਂ। ਇਹ ਦਿਨ ਲੈ ਜੂ ਅਜੇ, ਹਨਾ ਭਾਜੀ?
ਹਾਂਜੀ, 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 ਦਿਨ ਲੈ ਜੂ ਭਾਜੀ।
ਠੀਕ ਹੈ ਵੀਰੇ।
ਦਿਨ ਇਹਨੇ 10 ਤੋਂ 15 ਖੜਨੇ ਜੀ।
ਠੀਕ ਹੈ ਜੀ। ਬਾਕੀ ਬਣੂਗੀ ਚੰਗੀ, ਹਨਾ ਜੀ?
ਹਾਂਜੀ, ਹਾਂਜੀ। ਦੁੱਧ ਕੱਢੂ 15-16 ਭਾਜੀ।
ਬਿਲਕੁਲ, ਬਿਲਕੁਲ। ਘੁਮਾਇਓ ਇਹਨੂੰ। ਇੱਧਰ ਵੇਖਿਓ, ਖਿਲਾਰਿਓ ਇੱਥੇ। ਇੱਧਰ ਵੇਖਿਓ। ਠੀਕ ਹੈ ਜੀ, ਲੈ ਆਇਓ। ਚੰਗੀ ਟੌਪ ਦੀ ਵੈੜ ਆ। ਬਾਕੀ ਥਣ ਥੁਣ ਭਾਈ ਬੜਾ ਹਨਾ ਸਪੈਸ਼ਲ ਇਹਨਾਂ।
ਹਾਂਜੀ, ਹਾਂਜੀ।
ਰੇਟ ਇਹਦਾ ਵੀ ਜਾਇਜ਼ ਹੈ ਫਿਰ?
ਜਾਇਜ਼ ਹੈ, ਜਾਇਜ਼ ਹੈ ਭਾਜੀ।
ਠੀਕ ਹੈ ਜੀ। ਦੇਖੋ ਵੀਰ ਜੀ, ਵੈੜ ਚੰਗੀ, ਦਿਨ ਲੈ ਜੂਗੀ ਅਜੇ, ਪਰ ਕਰਮ ਵਾਲੀ ਇਹ ਵੀ ਥੱਲਿਓਂ ਚੰਗੀ ਬਣੂਗੀ, ਦੁੱਧ ਦਾ ਚੰਗਾ ਚਵਾਈ ਜਾਊਗੀ ਇਹ ਵੀ। ਇਹਦਾ ਫਿਰ ਰੇਟ ਵੀਰੇ?
ਇਹਦਾ ਵੀਰ ਜੀ ਆਪਾਂ 60,000 ਮੁੱਲ ਜੇ ਤੇ ਮਾਣ ਤਾਨ ਹੋ ਜੂ ਵਿੱਚੋਂ।
ਚਲੋ।
5-700 ਹਜ਼ਾਰ ਦਾ।
ਕਰ ਦਈਏ ਥੋੜਾ ਬਹੁਤਾ ਮਾਣ ਤਾਨ।
ਚਲੋ 2000 ਛੱਡ ਦਾਂਗੇ।
ਚਲੋ ਠੀਕ ਆ, ਬਾਕੀ ਕੋਈ ਭੈਣ ਭਰਾ ਫੋਨ ਲਾਏ, ਕਰ ਦਿਓ ਮਾਣ ਤਾਨ ਹੋਰ, ਹੈਂ?
ਕੋਈ ਨਹੀਂ ਭਾਜੀ, ਕੋਈ ਨੀ।
ਠੀਕ ਹੈ ਵੀਰੇ, ਆਹ ਦੋ ਵੈੜਾਂ ਵੀਰ ਜੀ ਆਪਣੇ ਕੋਲ, ਹਨਾ ਜੀ?
ਦੋ ਹੀ, ਦੋ ਹੀ, ਦੋ ਹੀ।
ਆਹ ਦੋ ਵੈੜਾਂ ਵੀਰ ਕੋਲ।
ਬੜੀਆਂ, ਪਰ ਦੋਵਾਂ ਦੀ ਬਣਾਉਣੀ।
ਹਾਂਜੀ, ਹਾਂਜੀ, ਵੈੜਾਂ ਤੇ ਬਾਕੀ ਵੀਰ ਕੋਲ ਬੜੀਆਂ ਵਾ।
ਹਾਂਜੀ।
ਬਾਕੀ ਆਹ ਦੋ ਵੈੜਾਂ ਵਾ ਚੰਗੀਆਂ ਟੌਪ ਦੀਆਂ।
ਹਾਂਜੀ।
ਇੱਥੇ ਕੋਈ ਭੈਣ ਭਰਾ ਆਏ ਆਪਣੀ ਤਸੱਲੀ ਕਰ ਠੀਕ ਹੈ ਵੀਰੇ, ਠੀਕ ਹੈ ਜੀ, ਇਹੋ ਦੋ ਵੈੜਾਂ।
ਖੜੇ ਵੀਰ ਜੀ, ਕੋਈ ਚੱਕਰ ਨਹੀਂ।
ਚਲੋ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।